ਗਲੀ ਦੇ ਲੰਡਰ ਕੁੱਤਿਆਂ ਦੀਆਂ ਪੂੰਛਾਂ ਨੂੰ ਦੇਖ ਲਓ, ਗੰਦਗੀ ਨਾਲ ਲਿਬੜੀਆਂ ਹੋਈਆਂ ਨੇ। ਇਹ ਅੱਜ ਭੁੱਲ ਗਏ ਨੇ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ, ਇਹ ਅੱਜ ਭੁੱਲ ਗਏ ਨੇ ਖਾਲਸੇ ਦੇ ਇਤਿਹਾਸ ਨੂੰ, ਇਹ ਅੱਜ ਖਾਲਸੇ ਦੇ ਇਤਿਹਾਸ ਨੂੰ ਬਰਬਾਦ ਕਰ ਰਹੇ ਨੇ। ਭੁੱਲ ਗਏ ਨੇ ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਕਿ ਇਹ ਇਤਿਹਾਸ ਬਣਿਆ ਕਿਵੇਂ। ਬੀਬੀਆਂ ਨੇ ਬੱਚਿਆਂ ਦੇ ਗਲਾਂ ਦੇ ਵਿੱਚ ਹਾਰ ਪਵਾਏ, ਬੰਦ-ਬੰਦ ਕਟਾਏ, ਖੋਪਰੀਆਂ ਲਹਾਈਆਂ, ਚੜਖੜੀਆਂ ਤੇ ਚੜ੍ਹ ਗਏ, ਆਪਣੇ ਖੂਨ ਦੇ ਨਾਲ ਸਿੰਜਿਆ, ਇਹ ਬਣਾਇਆ ਇਹ ਖਾਲਸਾ ਗੁਰੂ ਦਾ। ਉਹਦੇ ਇਤਿਹਾਸ ਨੂੰ ਇਹ ਗਲੀ ਦੇ ਲੰਡਰ ਕੁੱਤੇ ਬਰਬਾਦ ਕਰ ਰਹੇ ਨੇ। ਅੱਜ ਕਿੰਨੀਆਂ ਸਤਿਕਾਰ ਕਮੇਟੀਆਂ ਬਣੀਆਂ ਹੋਈਆਂ ਨੇ ਦੁਨੀਆ ਤੇ, ਅੱਜ ਕਿੰਨੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ ਪੂਰੀ ਦੁਨੀਆ ਤੇ, ਅੱਜ ਕਿੰਨੇ ਢਾਡੀ ਰਾਗੀ ਕੀਰਤਨੀਏ ਜੱਥੇ ਕਿੰਨੇ ਨੇ, ਕਿੰਨੀਆਂ ਪਾਰਟੀਆਂ ਬਣੀਆਂ ਹੋਈਆਂ ਨੇ। ਬਸ ਆਪਣੇ ਘਰ ਚਲਾਉਂਦੇ ਨੇ ਗੁਰੂ ਦੀ ਗੋਲਕ ਵਿੱਚੋਂ, ਗੁਰੂ ਦੀ ਗੋਲਕ ਦਾ ਖਾਂਦੇ ਨੇ, ਗੁਰੂ ਦਾ ਇਤਿਹਾਸ ਬਰਬਾਦ ਕਰਦੇ ਨੇ, ਤਬਾਹ ਕਰਦੇ ਨੇ। ਆਹ ਸਭ ਕੁਝ ਤੁਹਾਡੇ ਸਾਹਮਣੇ ਦਿਖਾਉਂਦੇ ਆ। ਅੱਜ ਪੁੱਛਦੇ ਹਾਂ ਆਮ ਲੋਕਾਂ ਨੂੰ ਵੀ, ਜੋ ਆਮ ਲੋਕ ਨੇ, ਜਿਨ੍ਹਾਂ ਲੋਕਾਂ ਨੇ ਆਹ ਦਿਖਾ ਰਿਹਾ ਸੋਨੂੰ TV ਦੀ ਸਕਰੀਨ ਤੇ, ਜਿਨ੍ਹਾਂ ਲੋਕਾਂ ਨੇ ਆਪਣੀ ਗੱਡੀ ਦੇ ਵਿੱਚ ਆ ਲਮਕਾਇਆ ਹੋਇਆ, ਜਿਹਦੇ ਤੇ ਕ੍ਰਾਸ ਮਾਰ ਰਹੇ ਆ, ਇਹਨੂੰ ਆਮ ਲੋਕ ਵੀ ਖੰਡਾ ਦੱਸਦੇ ਨੇ ਕਿ ਉਹਨਾਂ ਨੂੰ ਬਿਲਕੁਲ ਪਤਾ ਨਹੀਂ, ਉਹ ਤਾਂ ਦੱਸਦੇ ਨੇ, ਉਹਨਾਂ ਨੇ ਇਤਿਹਾਸ ਦੇਖਿਆ ਨਹੀਂ, ਪੜ੍ਹਿਆ ਨਹੀਂ, ਤਾਂ ਦੱਸਦੇ ਨੇ। ਪਰ ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦਿਖਾ ਰਿਹਾ ਸੰਗ ਤੇ ਦੇਖੋ, ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਤੇ ਦੂਜੇ ਪਾਸੇ ਸੋਨੂੰ ਨਿਸ਼ਾਨ ਸਾਹਿਬ ਦਿਖਾ ਰਿਹਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਹੜਾ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਉੱਤੇ ਫੋਟੋਆਂ 'ਚ ਦੇਖ ਲਓ, ਇਹ 1930 ਤੋਂ ਪਹਿਲਾਂ ਚੜ੍ਹਿਆ ਹੁੰਦਾ ਸੀ। ਇਹ ਅੰਗਰੇਜ਼ਾਂ ਨੇ ਤਾਰ ਕੇ ਪਟਿਆਲੇ ਵਾਲੇ ਕੰਜਰਾਂ ਦਾ ਝੰਡਾ ਚੜ੍ਹਾ ਦਿੱਤਾ, ਜੋ ਅੱਜ ਗੁਰਦੁਆਰਿਆਂ 'ਚ ਚੜ੍ਹਿਆ ਹੋਇਆ। ਹੁਣ ਇਹਨਾਂ ਦੇ ਸਾਹਮਣੇ ਆਹ ਤੁਸੀਂ ਦੇਖੋ, ਕੁੱਤੇ ਦੀ ਪੂਛ ਦੇ ਉੱਤੇ ਇਹ ਲਾਇਆ ਲੋਗੋ ਪਟਿਆਲੇ ਵਾਲਿਆਂ ਦਾ, ਜਿਹਨੂੰ ਇਹ ਖੰਡਾ ਦੱਸਦੇ ਨੇ, ਇਹਦੇ ਉੱਤੇ ਜੁੱਤੀ ਵੀ ਮਾਰ ਰਹੇ ਆ। ਹੁਣ ਸਤਿਕਾਰ ਕਮੇਟੀਆਂ ਕਿੱਥੇ ਨੇ? ਹੁਣ ਗੁਰਦੁਆਰੇ ਦੀਆਂ ਕਮੇਟੀਆਂ ਕਿੱਥੇ ਨੇ? ਹੁਣ ਆਮ ਲੋਕ ਵੀ ਕਿੱਥੇ ਨੇ, ਜਿਨ੍ਹਾਂ ਨੇ ਆਪਣੇ ਟਰੱਕਾਂ ਤੇ ਪ੍ਰਿੰਟ ਕਰ ਲਿਆ, ਗੱਡੀਆਂ ਦੇ ਮੂਹਰੇ ਲਮਕਾ ਲਿਆ? ਉਹ ਦੱਸ ਦੇਣ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਤੁਹਾਨੂੰ ਖੰਡੇ ਦੇ ਵੀ ਹੁਣ ਦਰਸ਼ਨ ਕਰਾਉਂਦੇ ਆ। ਦੇਖੋ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਵੀ ਇਹ ਤੁਸੀਂ ਆਪਣੀਆਂ ਗੱਡੀਆਂ ਤੇ ਲਾ ਲਿਆ, ਗੁਰਦੁਆਰਿਆਂ ਦੇ ਗੁੰਮਟਾਂ ਤੇ ਲਾ ਦਿੱਤਾ, ਰੁਮਾਲਿਆਂ ਤੇ ਲਾ ਦਿੱਤਾ, ਝੰਡਿਆਂ ਤੇ ਲਾ ਦਿੱਤਾ। ਅੱਜ ਝੰਡੇ ਪੂਰੀ ਦੁਨੀਆ ਤੇ ਗੁਰਦੁਆਰਿਆਂ ਦੇ ਵਿੱਚ ਪਟਿਆਲੇ ਵਾਲੇ ਕੰਜਰਾਂ ਦੇ ਚੜ੍ਹੇ ਹੋਏ ਨੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਨਹੀਂ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜ੍ਹੇ ਹੋਏ ਨੇ। ਕੀ ਤੁਸੀਂ ਸਾਡੀ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਬਿਲਕੁਲ ਹੀ ਭੁੱਲ ਚੁੱਕੇ ਹੋ? ਭੁੱਲ ਚੁੱਕੇ ਹੋ ਉਹ ਮਾਵਾਂ ਨੂੰ ਜਿਨ੍ਹਾਂ ਨੇ ਗਲਾਂ ਦੇ ਵਿੱਚ ਬੱਚਿਆਂ ਦੇ ਹਾਰ ਪਵਾਏ? ਭੁੱਲ ਗਏ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੂੰ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ? ਪਰ ਤੁਸੀਂ ਆਪਣੇ ਪਰਿਵਾਰ ਚਲਾਉਣ ਦੇ ਲਈ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਤੇ ਸ਼੍ਰੋਮਣੀ ਕਮੇਟੀ ਦੇ ਆਹ ਲੰਡਰ ਕੁੱਤਿਆਂ ਦੀਆਂ ਪੂਛੋ, ਤੁਹਾਨੂੰ ਨਹੀਂ ਪਤਾ ਕਿ ਸਾਡਾ ਇਤਿਹਾਸ ਕੀ ਆ? ਤੁਹਾਨੂੰ ਨਹੀਂ ਪਤਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ? ਤੁਹਾਨੂੰ ਪਤਾ, ਕਿਉਂਕਿ ਤੁਹਾਨੂੰ ਸੰਗਤ ਦੇ ਵਿੱਚੋਂ ਹੀ ਸਵਾਲ ਕੀਤੇ ਗਏ ਕਿ ਭਾਈ ਤੁਸੀਂ ਬੋਲਦੇ ਕਿਉਂ ਨਹੀਂ, ਉਹ ਬੰਦਾ ਜੁੱਤੀ ਲਾਉਂਦਾ। ਤੁਸੀਂ ਉਹਨਾਂ ਨੂੰ ਕੀ ਜਵਾਬ ਦਿੱਤਾ? ਜੇ ਬੋਲ ਪਏ ਤਾਂ ਬਦਲਣਾ ਹੀ ਪਊਗਾ ਫਿਰ, ਕਿਉਂਕਿ ਉੱਪਰੋਂ ਅਜੇ ਆਰਡਰ ਨਹੀਂ ਹੈ ਤਾਂ ਨਹੀਂ ਬੋਲਦੇ। ਇਹ ਧਾਮੀ ਨੇ ਬੋਲਿਆ ਕਿ ਉੱਪਰੋਂ ਆਰਡਰ ਨਹੀਂ, ਉੱਪਰੋਂ ਆਰਡਰ ਮੋਦੀ ਦੇ ਆਉਣੇ ਨੇ, ਉੱਪਰੋਂ ਆਰਡਰ ਹਰਾਮ ਦੇ ਪੁੱਤ ਦੇ ਬਾਦਲ ਦੇ ਆਉਣੇ ਨੇ, ਸੁਖਬੀਰ ਬਾਦਲ ਦੇ। ਉਹ ਗੁਰੂ ਘਰ ਦਾ ਖਾਂਦੇ ਹੋ, ਗੁਰੂ ਘਰ ਦਾ ਇਤਿਹਾਸ ਤਬਾਹ ਕਰਦੇ ਹੋ, ਕਿੱਥੇ ਹੋ ਅੱਜ ਤੁਸੀਂ ਦੁਨੀਆ ਤੇ ਮਰ ਮੁੱਕ ਗਏ ਹੋ? ਕਿਉਂ ਤੁਸੀਂ ਕੁੱਤਿਆਂ ਦੀਆਂ ਪੂੰਸਾਂ ਬਣ ਗਏ ਹੋ? ਕਿਉਂ ਤੁਸੀਂ ਗੰਦਗੀ ਨਾਲ ਲਿਬੜੀਆਂ ਹੋਈਆਂ ਪੂੰਸਾਂ ਬਣ ਗਏ ਹੋ? ਸ਼ਰਮ ਖਾਓ। ਇਹ ਵੀਡੀਓ ਦੇਖ ਕੇ ਨਾ ਤੁਸੀਂ ਬੋਲੇ ਨਾ, ਫਿਰ ਅੱਗੇ ਚੁੱਪ ਕਰਨ ਵਾਲੇ ਨਹੀਂ ਅਸੀਂ। ਅੱਗੇ ਅੱਗੇ ਵਿਰੋਧ ਹੋਰ ਵੀ ਹੁੰਦਾ ਜਾਏਗਾ, ਪਰ ਇੱਕ ਦਿਨ ਤੁਹਾਨੂੰ ਬੋਲਣਾ ਹੀ ਪਊਗਾ। ਜਿੰਨਾ ਮਰਜ਼ੀ ਤੁਸੀਂ ਗੰਦਗੀ ਨਾਲ ਲਿਬੜੀਆਂ ਹੋਈਆਂ ਕੁੱਤਿਆਂ ਦੀਆਂ ਪੂੰਸਾਂ ਹੋ, ਪਰ ਇੱਕ ਦਿਨ ਤੁਹਾਨੂੰ ਜ਼ਰੂਰ ਬੋਲਣਾ ਪਊਗਾ, ਇਹ ਗੱਲ ਯਾਦ ਰੱਖਿਓ। ਸਾਡੇ ਤਾਂ ਸਾਡੇ ਆਪਣਿਆਂ ਨੇ ਸਭ ਕੁਝ ਬਰਬਾਦ ਕੀਤਾ। ਸੋਭਾ ਸਿੰਘ ਨੂੰ ਸਭ ਜਾਣਦੇ ਨੇ। ਸੋਭਾ ਸਿੰਘ ਚਿੱਤਰਕਾਰ, ਜੋ ਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸੀ। ਸੋਭਾ ਸਿੰਘ ਦੀ ਮਾਂ ਛੋਟੇ ਹੁੰਦੇ ਦੀ ਮਰ ਜਾਂਦੀ ਆ, ਪਿਓ ਵੀ ਛੋਟੇ ਹੁੰਦੇ ਦਾ ਹੀ ਮਰ ਜਾਂਦਾ। ਉਸ ਤੋਂ ਬਾਅਦ ਉਹ ਫੌਜ 'ਚ ਭਰਤੀ ਹੋ ਜਾਂਦਾ। ਫੌਜ ਵਾਲਿਆਂ ਨੇ ਦੇਖਿਆ ਕਿ ਇਹਦੇ 'ਚ TALENT ਆ, ਕਿਉਂ ਨਾ ਇਹਨੂੰ ਪੈਸੇ ਦੇ ਕੇ ਇਹਨਾਂ ਕੋਲੋਂ ਇਹਨਾਂ ਦਾ ਇਤਿਹਾਸ ਬਰਬਾਦ ਕਰਾਈਏ। ਫਿਰ ਖੇਡੀ ਬ੍ਰਿਟਿਸ਼ ਹਕੂਮਤ ਨੇ ਚਾਲ। ਚਾਲ ਕੀ ਖੇਡੀ? ਸੋਭਾ ਸਿੰਘ ਨੂੰ ਸਟੂਡੀਓ ਬਣਾ ਕੇ ਦਿੱਤੇ, ਕਿਉਂਕਿ ਸੋਭਾ ਸਿੰਘ ਤਾਂ ਨੰਗ ਸੀ। ਅੰਗਰੇਜ਼ ਉਹਦੇ ਤੇ ਹੀ ਮਿਹਰਬਾਨ ਹੁੰਦੇ ਸੀ ਜੋ ਅੰਗਰੇਜ਼ਾਂ ਦੀ ਗੱਲ ਮੰਨਦਾ ਸੀ। ਬਸ ਸੋਭਾ ਸਿੰਘ ਨੂੰ ਫਿਰ ਸਟੂਡੀਓ ਬਣਾ ਕੇ ਦੇ ਦਿੱਤੇ ਕਿ ਤੂੰ ਐਂ ਕਰ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਮਾਲਾ ਫੇਰਨੀ ਨਹੀਂ, ਤੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ 'ਚ ਮਾਲਾ ਫੜਾ।
ਫਿਰ ਸੋਭਾ ਸਿੰਘ ਨੇ ਕੀ ਕੀਤਾ? ਸੋਭਾ ਸਿੰਘ ਦੀ ਜਿਹੜੀ ਆਪਦੀ ਫੋਟੋ ਆ, ਆਪਦੀ ਸ਼ਕਲ ਆ, ਉਹਦੀ ਦੇਖ ਲਓ, ਉਹਨੂੰ ਥੋੜਾ ਜਿਹਾ ਚੇਂਜ ਕਰਕੇ ਆਪਦੀ ਫੋਟੋ ਦਾ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਣਾ ਦਿੱਤਾ, ਥੋੜੀ ਜਿਹੀ ਚੇਂਜਿੰਗ ਕਰਕੇ। ਤੁਸੀਂ ਦੇਖ ਲਓ TV ਦੀ ਸਕਰੀਨ ਤੇ ਸੋਭਾ ਸਿੰਘ ਦੀ ਸ਼ਕਲ ਤੇ ਜੋ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਆ, ਉਹਦੇ 'ਚ ਕਿੰਨਾ ਕੁ ਫਰਕ ਆ। ਕਿਉਂਕਿ ਇਹ ਸ੍ਰੀ ਗੁਰੂ ਨਾਨਕ ਦੇਵ ਦੀ ਤਸਵੀਰ ਨਹੀਂ ਹੈ, ਇਹ ਅੱਜ ਲੋਕਾਂ ਦੇ ਘਰਾਂ 'ਚ ਲੱਗੀ ਹੋਈ ਆ। ਸਿਰ ਤੇ ਮਾਲਾ, ਹੱਥ 'ਚ ਮਾਲਾ, ਕਰਤਾ ਨਾ ਇਤਿਹਾਸ ਨੂੰ ਬਰਬਾਦ। ਉਸ ਤੋਂ ਬਾਅਦ ਸੋਭਾ ਸਿੰਘ ਨੇ ਕਿੰਨਾ ਪਾਪ ਕੀਤਾ, ਕਿੰਨਾ ਕਹਿਰ ਢਾਇਆ, ਸਾਡੀਆਂ ਗੁਰੂਆਂ ਦੀਆਂ ਫੋਟੋਆਂ ਬਣਾਈਆਂ। ਕਹਿੰਦਾ ਜੀ ਕਲਪਨਾ ਕਰਕੇ ਫੋਟੋਆਂ ਬਣਾ ਰਹੇ ਆ। ਉਹ ਐਡਾ ਹਰਾਮ ਦਾ ਪੁੱਤ ਸੀ, ਉਹ ਆਪਣੀ ਸ਼ਕਲ ਨੂੰ ਹੀ ਥੋੜਾ ਜਿਹਾ ਚੇਂਜ ਕਰ ਕਰਕੇ ਫੋਟੋਆਂ ਬਣਾਉਂਦਾ ਸੀ। ਤੁਸੀਂ ਜਿੰਨੀਆਂ ਮਰਜ਼ੀ ਫੋਟੋਆਂ ਉਹਦੀਆਂ ਦੇਖ ਲਓ। ਹਰਾਮੀ ਨੇ ਸਾਡੇ ਇਤਿਹਾਸ ਨੂੰ ਬਰਬਾਦ ਕਰਕੇ ਰੱਖ ਦਿੱਤਾ। ਜਿਹੜੇ ਵਹਿਮਾਂ ਭਰਮਾਂ ਤੋਂ ਗੁਰੂਆਂ ਨੇ ਰੋਕਿਆ ਸੀ, ਉਹੀ ਫੋਟੋਆਂ ਦੇ ਵਿੱਚ ਬਣਾ ਦਿੱਤੇ। ਚਲੋ ਜੀ ਭੱਜੋ ਜਿੱਧਰ ਨੂੰ ਭੱਜਦੇ ਹੋ। ਅੱਜ ਗੁਰਦੁਆਰਿਆਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਫੋਟੋਆਂ ਨੇ। ਬੁੱਤ ਪੂਜਣ ਤੋਂ ਰੋਕਿਆ ਸੀ ਨਾ, ਆ ਲਾ ਦਿੱਤਾ ਨਾ ਬੁੱਤ ਪੂਜਣ, ਲਾ ਦਿੱਤਾ ਨਾ, ਹਟਾ ਦਿੱਤਾ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਇਸ ਤਰ੍ਹਾਂ ਅੰਗਰੇਜ਼ਾਂ ਨੇ ਇਤਿਹਾਸ ਨੂੰ ਬੇਇਤਿਹਾਸ ਕੀਤਾ, ਸਾਡਿਆਂ ਤੋਂ ਹੀ ਸਾਡਾ ਸਾਰਾ ਕੁਝ ਬਰਬਾਦ ਕਰਾਇਆ ਪੈਸੇ ਦੇ ਲਾਲਚ ਦੇ ਵਿੱਚ ਆ ਕੇ। ਅੱਜ ਪੈਸੇ ਦੇ ਲਾਲਚ ਦੇ ਵਿੱਚ ਹੀ ਇਹ ਲੋਕ ਅੰਨੇ ਨੇ ਜੋ ਆਨੰਦ ਕਾਰਜ ਕਰਦੇ ਨੇ, ਬੈਂਕਟ ਹਾਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਜਾਂਦੇ ਨੇ। ਜਿਹੜੀ ਵੀ ਕੌਮ ਨੂੰ ਖਤਮ ਕਰਨਾ ਹੋਵੇ, ਸਭ ਤੋਂ ਪਹਿਲਾਂ ਉਹਦਾ ਇਤਿਹਾਸ ਖਤਮ ਕਰ ਦੋ, ਕੌਮ ਆਪੇ ਹੀ ਖਤਮ ਹੋ ਜਾਂਦੀ ਆ। ਬਸ ਸਾਡੇ ਨਾਲ ਇਹੀ ਕੁਛ ਹੋਇਆ, ਕਿਉਂਕਿ ਬ੍ਰਿਟਿਸ਼ ਹਕੂਮਤ ਨੇ ਸਾਡਿਆਂ ਨੂੰ ਹੀ ਖਰੀਦਿਆ। ਹੁਣ ਗੱਲ ਕਰਦੇ ਹਾਂ ਦਿਆਲ ਸਿੰਘ ਮਜੀਠੀਏ ਦੀ। ਦਿਆਲ ਸਿੰਘ ਮਜੀਠੀਏ ਦਾ ਬਾਪ ਮਰ ਜਾਂਦਾ, ਇਹਨੂੰ ਚੱਕ ਕੇ ਲੈ ਜਾਂਦੀ ਆ ਬ੍ਰਿਟਿਸ਼ ਹਕੂਮਤ ਯੂਕੇ। ਯੂਕੇ ਲਿਜਾ ਕੇ ਇਹਨੂੰ ਪੜ੍ਹਾਇਆ ਲਿਖਾਇਆ, ਪੜ੍ਹਾ ਕੇ ਲਿਖਾ ਕੇ ਫੇਰ ਭਾਰਤ ਦੇ ਵਿੱਚ ਭੇਜਿਆ। ਇਹਨੂੰ ਹੋਰ ਜ਼ਮੀਨ ਜਾਇਦਾਦ ਦਿੱਤੀ, ਕਿਉਂਕਿ ਇੱਕ ਚੀਜ਼ ਯਾਦ ਕਰ ਲਓ ਕਿ ਬ੍ਰਿਟਿਸ਼ ਹਕੂਮਤ ਉਹਨਾਂ ਨੂੰ ਹੀ ਜ਼ਮੀਨਾਂ ਜਾਇਦਾਦਾਂ ਦਿੰਦੀ ਸੀ ਜਿਹੜੇ ਗਦਾਰ ਸੀ, ਜਿਹੜੇ ਬ੍ਰਿਟਿਸ਼ ਹਕੂਮਤ ਦੇ ਪਿੱਠੂ ਸੀ, ਜਿਹੜੇ ਸੂਰਮੇ ਸੀ, ਉਹਨਾਂ ਨੂੰ ਉਹ ਮਾਰ ਦਿੰਦੀ ਸੀ, ਚਾਹੇ ਜ਼ਹਿਰ ਦੇ ਕੇ ਮਾਰਦੀ ਸੀ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਮਰਵਾਉਂਦੀ ਸੀ, ਮਾਰਦੀ ਸੀ। ਉਹ ਸਮਿਆਂ ਦੇ ਵਿੱਚ ਸਿਰਫ ਗਦਾਰ ਹੀ ਜਿਉਂਦੇ ਹੁੰਦੇ ਸੀ, ਗਦਾਰ ਹੀ ਉਹਨਾਂ ਨਾਲ ਮਿਲ ਕੇ ਚੱਲੇ ਨੇ। ਐਵੇਂ ਜਿਵੇਂ ਇਸ ਨੂੰ ਵਰਤਿਆ ਦਿਆਲ ਮਜੀਠੀਏ ਨੂੰ, ਦਿਆਲ ਮਜੀਠੀਏ ਨੂੰ ਉਹਨਾਂ ਨੇ ਕਿਤਾਬਾਂ, ਇਤਿਹਾਸ ਸਾਰਾ ਉੱਥੋਂ ਲਿਖ ਕੇ ਦਿੱਤਾ ਯੂਕੇ ਤੋਂ, ਕਿਉਂਕਿ ਭਾਰਤ ਦੇ ਵਿੱਚ ਕੋਈ ਵੀ ਪ੍ਰਿੰਟਿੰਗ ਪ੍ਰੈਸ ਨਹੀਂ ਸੀ।
ਜਿਹੜਾ ਵੀ ਕੋਈ ਇਤਿਹਾਸਕਾਰ ਬਣਦਾ, ਉਹ ਸਭ ਤੋਂ ਪਹਿਲਾਂ ਤਾਂ ਇਹ ਦੇਖ ਲਵੇ ਕਿ ਅੰਗਰੇਜ਼ਾਂ ਦੇ ਸਮਿਆਂ ਤੇ ਜਿੰਨਾ ਵੀ ਪ੍ਰਿੰਟਿੰਗ ਦਾ ਕੰਮ ਸੀ, ਉਹ ਯੂਕੇ ਦੇ ਵਿੱਚ ਹੀ ਹੁੰਦਾ ਸੀ, ਉਹ ਯੂਕੇ 'ਚ ਹੀ ਹੁੰਦਾ ਸੀ। ਤੁਸੀਂ ਇਤਿਹਾਸ ਪੜ੍ਹ ਲਓ, ਦੇਖ ਲਓ, ਜਿਹੜੇ ਯੂਕੇ 'ਚ ਰਹਿੰਦੇ ਨੇ ਉਹ ਦੇਖ ਲੈਣ, ਪੜ੍ਹ ਲੈਣ ਨਾ ਵੀ ਕੀ ਪ੍ਰਿੰਟਿੰਗ ਪ੍ਰੈਸ ਹੁੰਦੀ ਸੀ। ਇਹ ਬਾਹਰੋਂ ਹੀ ਪ੍ਰਿੰਟਿੰਗ ਕਰਕੇ ਕਿਤਾਬਾਂ ਲਿਆਂਦੀਆਂ ਗਈਆਂ। ਅੱਜ ਉਹੀ ਇਤਿਹਾਸ ਪੜ੍ਹ ਪੜ੍ਹ ਕੇ ਸੁਣਾਉਂਦੇ ਨੇ ਇਤਿਹਾਸਕਾਰ, ਬੇਇਤਿਹਾਸ ਕੀਤਾ ਹੋਇਆ, ਬੇਇਤਿਹਾਸ ਕੀਤਾ ਹੋਇਆ। ਇਹ ਬੇਇਤਿਹਾਸ ਅੰਗਰੇਜ਼ਾਂ ਨੇ ਕੀਤਾ, ਜਿਹੜਾ ਅੱਜ ਇਤਿਹਾਸਕਾਰ ਪੜ੍ਹ ਪੜ੍ਹ ਕੇ ਦੱਸਦੇ ਨੇ ਜੀ ਉੱਥੇ ਆਹ ਲਿਖਿਆ, ਉੱਥੇ ਆਹ ਲਿਖਿਆ। ਆਹ ਸੋਭਾ ਸਿੰਘ ਵਰਗੇ ਚਿੱਤਰਕਾਰ ਇਹ ਸਾਰੇ ਖਰੀਦੇ ਹੋਏ ਸੀ। ਆਹ ਦਿਆਲ ਮਜੀਠੀਆ ਇਹ ਖਰੀਦਿਆ ਹੋਇਆ ਸੀ। ਮਜੀਠੀਏ ਤਾਂ ਬੜੇ ਪੁਰਾਣੇ ਪਾਪੀ ਨੇ। ਪਹਿਲਾਂ ਦਿਆਲ ਮਜੀਠੀਏ ਦੇ ਪੁਰਖੇ ਦੇਖ ਲਓ, ਉਹਨਾਂ ਨੇ ਜ਼ਹਿਰ ਦਿੱਤੀ ਮਹਾਰਾਜਾ ਰਣਜੀਤ ਸਿੰਘ ਨੂੰ। ਫਿਰ ਸੋਭਾ ਸਿੰਘ ਦੇਖ ਲਓ, ਸੋਭਾ ਸਿੰਘ ਨੂੰ ਫੌਜ ਦੇ ਵਿੱਚੋਂ ਲਿਆ ਕੇ ਫੋਟੋਆਂ ਬਣਵਾਈਆਂ, ਬੁੱਤ ਪੂਜਣ ਲਾਇਆ, ਪੂਜਦੇ ਆ ਨਾ ਲੋਕ ਘਰਾਂ ਦੇ ਵਿੱਚ ਫੋਟੋਆਂ ਲੈ ਕੇ। ਫਿਰ ਉਹ ਤੋਂ ਬਾਅਦ ਜਿੰਨੇ ਵੀ ਆਹ ਸਾਧ ਡੇਰੇ ਜਿਹੜੇ ਬਣੇ ਨੇ, ਇਹ ਸਾਰੇ ਅੰਗਰੇਜ਼ਾਂ ਨੇ ਬਣਾਏ, ਕਿਉਂਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਹੀ ਇਹ ਸੀਗੇ ਸਾਰੇ ਗੁੰਡੇ। ਉਹ ਬਾਬਾ ਮਿਲ ਗਿਆ ਜੀ, ਰੱਬ ਮਿਲ ਗਿਆ ਉਹਨੂੰ, ਫਿਰ ਬਣਾ ਦਿਓ ਉੱਥੇ ਡੇਰਾ। ਇਹ ਅੰਗਰੇਜ਼ਾਂ ਨੇ ਡੇਰੇ ਬਣਾਏ ਨੇ, ਅੰਗਰੇਜ਼ਾਂ ਨੇ ਡੇਰੇ ਬਣਾ ਕੇ ਦਿੱਤੇ ਨੇ, ਜਿੰਨੇ ਵੀ ਡੇਰੇ ਬਣਾਏ ਹੋਏ ਨੇ ਅੰਗਰੇਜ਼ਾਂ ਦੇ ਪੈਸੇ ਲੱਗੇ ਹੋਏ ਨੇ। ਉਹਨਾਂ ਨੇ ਇਹ ਡੇਰਾਵਾਦ ਸ਼ੁਰੂ ਕੀਤਾ, ਕਰਤਾ ਨਾ ਇਤਿਹਾਸ ਨੂੰ ਤਬਾਹ, ਵੰਡਤਾ ਨਾ ਧੜਿਆਂ ਦੇ ਵਿੱਚ, ਵੰਡੇ ਗਏ ਨਾ ਨਿੱਕੇ ਨਿੱਕੇ ਧੜਿਆਂ ਦੇ ਵਿੱਚ, ਤੋੜਤਾ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲੋਂ। ਓਏ ਪੰਜਾਬੀਓ, ਤੁਹਾਡੇ ਕੋਲੇ ਅੱਜ ਹੈ ਕੀ? ਤੁਹਾਡੇ ਗੁਰੂ ਘਰਾਂ ਦੇ ਵਿੱਚ ਜਿਹੜਾ ਤੁਸੀਂ ਝੰਡਾ ਚੜਾਇਆ ਹੋਇਆ, ਇਹ ਨਿਸ਼ਾਨ ਸਾਹਿਬ ਆ। ਤੁਸੀਂ ਕਿੱਡਾ ਘੋਰ ਪਾਪ ਕਰਦੇ ਹੋ। ਹਰ ਸਾਲ ਬੀਬੀਆਂ ਉਹਨੂੰ ਹੱਥਾਂ ਦੇ ਨਾਲ ਘੁੱਟਦੀਆਂ ਨੇ ਕਿ ਜੀ ਇਹ ਨਿਸ਼ਾਨ ਸਾਹਿਬ ਆ, ਨਿਸ਼ਾਨ ਸਾਹਿਬ ਸਮਝ ਕੇ, ਪਰ ਹੈਗਾ ਉਹ ਕੰਜਰਾਂ ਦਾ ਝੰਡਾ ਪਟਿਆਲੇ ਵਾਲਿਆਂ ਦਾ, ਬ੍ਰਿਟਿਸ਼ ਹਕੂਮਤ ਦਾ ਦਿੱਤਾ ਹੋਇਆ। ਆਹ ਦੇਖੋ ਤੁਸੀਂ ਆਪਣੀ TV ਦੀ ਸਕਰੀਨ ਵੱਲ ਨੂੰ, ਮਾਸਟਰ ਤਾਰਾ ਚੰਦ, ਜੋ ਤਾਰਾ ਸਿੰਘ ਬਣਾ ਕੇ ਨਹਿਰੂ ਕੰਜਰ ਨੇ ਪੇਸ਼ ਕੀਤਾ। ਉੱਤੇ ਦੇਖੋ ਕੰਜਰਾਂ ਦੀ ਫੋਟੋ ਪਟਿਆਲੇ ਵਾਲਿਆਂ ਦੀ, ਉਹਨਾਂ ਦੇ ਉੱਪਰ ਝੰਡੇ ਦੇ ਲਿਖਿਆ ਹੋਇਆ ਖਾਲਸਾ ਰਾਜ। ਇਹਨਾਂ ਹਰਾਮੀਆਂ ਦਾ ਕਿਹੜਾ ਖਾਲਸਾ ਰਾਜ ਹੁੰਦਾ ਸੀ? ਇਹ ਪਟਿਆਲੇ ਵਾਲੇ ਕੰਜਰਾਂ ਦੇ ਘਰੇ ਲੱਗਿਆ ਹੋਇਆ। ਇਹ ਜਿਹੜਾ ਲੋਗੋ ਆ, ਇਹ ਬ੍ਰਿਟਿਸ਼ ਹਕੂਮਤ ਦੀ ਜਿਹੜੀ ਫੌਜ ਹੁੰਦੀ ਸੀ, ਜੋ ਪਹਿਲਾਂ ਕੰਜਰ ਪਟਿਆਲੇ ਵਾਲਿਆਂ ਦੀ ਫੌਜ ਹੁੰਦੀ ਸੀ, ਫਿਰ ਜਦੋਂ ਬ੍ਰਿਟਿਸ਼ ਹਕੂਮਤ ਦਾ ਕਬਜ਼ਾ ਹੋ ਜਾਂਦਾ, ਫਿਰ ਉਹ ਤੋਂ ਬਾਅਦ ਉਹੀ ਫੌਜ ਬ੍ਰਿਟਿਸ਼ ਹਕੂਮਤ ਦੀ ਬਣ ਜਾਂਦੀ ਆ। ਉਹ ਸਮਿਆਂ ਦੇ ਵਿੱਚ ਲੋਗੋ ਆ, ਉਹਨਾਂ ਦੀ ਫੌਜ ਦੇ ਮੱਥੇ ਤੇ ਕਲੰਕ ਲੱਗਿਆ ਹੋਇਆ। ਦੇਖ ਲਓ, ਦੇਖ ਲਓ ਤੁਸੀਂ TV ਦੀ ਸਕਰੀਨ ਵੱਲ ਨੂੰ, ਇਹ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਲੋਗੋ ਆ। ਸਾਡੇ 10 ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ।
ਨਾ ਇਹ ਝੰਡਾ, ਇਹ ਝੰਡਾ ਪਟਿਆਲੇ ਵਾਲੇ ਕੰਜਰਾਂ ਦਾ। ਅੱਜ ਕੰਜਰਾਂ ਦਾ ਝੰਡਾ ਗੁਰਦੁਆਰਿਆਂ 'ਚ ਚੜਾਇਆ ਹੋਇਆ, ਕੰਜਰਾਂ ਦੇ ਲੋਗੋ ਨੂੰ ਗੁਰਦੁਆਰਿਆਂ 'ਚ ਰੁਮਾਲਿਆਂ ਤੇ ਲਾਇਆ ਹੋਇਆ, ਗੁੰਮਟਾਂ ਤੇ ਲਾਇਆ ਹੋਇਆ। ਇਹ ਗੰਦ ਨੂੰ, ਇੰਨਾ ਗੰਦ ਨੂੰ ਖੰਡਾਇਆ, 1930 ਤੋਂ ਬਾਅਦ ਇਹ ਸਾਰਾ ਗੰਦ ਪਾਇਆ। ਸੋਭਾ ਸਿੰਘ ਨੇ ਤਾਂ ਗੁਰੂਆਂ ਦੀਆਂ ਫੋਟੋਆਂ ਬਣਾਈਆਂ, ਇਤਿਹਾਸ ਨੂੰ ਬੇਇਤਿਹਾਸ ਉਹਨੇ ਕੀਤਾ। ਉਧਰ ਮਜੀਠੀਏ ਕੰਜਰ ਤੇ ਆ ਜਿੰਨੇ ਦੱਲੇ ਸੀ, ਇਹਨਾਂ ਨੇ ਜ਼ਮੀਨਾਂ ਲੈ ਲਈਆਂ ਬ੍ਰਿਟਿਸ਼ ਹਕੂਮਤ ਤੋਂ, ਕਿਉਂਕਿ ਜ਼ਮੀਨਾਂ ਉਹਨਾਂ ਨੂੰ ਹੀ ਦਿੰਦੇ ਸੀ ਜਿਹੜੇ ਗਦਾਰ ਸੀ, ਕਿਉਂਕਿ ਇਹਨਾਂ ਨੂੰ ਜ਼ਮੀਨਾਂ ਦੇ ਦੇ ਕੇ ਇਹਨਾਂ ਦੇ ਮੂੰਹ ਬੰਦ ਕਰਾਤੇ ਕਿ ਤੁਸੀਂ ਨਹੀਂ ਬੋਲਣਾ। ਇਹ ਨਹੀਂ ਬੋਲੇ। ਹੁਣ ਬੋਲਣਾ ਕਿਹਨੇ ਸੀ? ਉਸ ਸਮੇਂ ਦੇ ਆਗੂ ਕੌਣ ਸੀ? ਮਜੀਠੀਏ, ਉਹ ਵੀ ਵਿਕੇ ਹੋਏ। ਸਿਮਰਨਜੀਤ ਮਾਨ ਦੇ ਪੁਰਖੇ, ਉਹ ਵੀ ਵਿਕੇ ਹੋਏ, ਉਹਨਾਂ ਕੋਲ ਵੀ ਜ਼ਮੀਨਾਂ ਮਿਲ ਗਈਆਂ ਉਹਨਾਂ ਨੂੰ ਵੀ। ਫਿਰ ਪਟਿਆਲੇ ਵਾਲੇ ਕੰਜਰ, ਉਹ ਵੀ ਵਿਕੇ ਹੋਏ। ਕਿਹੜਾ ਸੀ ਤੁਹਾਡਾ ਬਈ ਜਿਹੜਾ ਗੱਲ ਨੂੰ ਚੱਕਦਾ? ਕੌਣ ਸੀ ਤੁਹਾਡੇ ਕੋਲੇ? ਕੋਈ ਵੀ ਨਹੀਂ। ਆਹ ਦੇਖ ਲਓ, ਗੰਦ ਹੀ ਗੰਦ ਗੁਰਦੁਆਰਿਆਂ 'ਚ ਲਾ ਦਿੱਤਾ। ਅੱਜ ਪੂਰੀ ਦੁਨੀਆ ਤੇ ਜਿੰਨੇ ਵੀ ਗੁਰਦੁਆਰੇ ਨੇ, ਤਕਰੀਬਨ ਤਕਰੀਬਨ ਪਟਿਆਲੇ ਵਾਲੇ ਕੰਜਰਾਂ ਦਾ ਹੀ ਝੰਡਾ ਚੜਿਆ ਹੋਇਆ। ਆਹ ਹੁਣ ਤੁਹਾਨੂੰ ਅੱਗੇ ਦਿਖਾ ਦਿੰਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜੋ 1930 ਤੋਂ ਪਹਿਲਾਂ ਚੜਿਆ ਹੁੰਦਾ ਸੀ। ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇੱਕ ਪਾਸੇ ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਦਿਖਾ ਦਿੰਨੇ ਆ, ਉਹ ਦੇਖੋ, ਤੇ ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਦੇਖ ਲਓ। ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਦੇਖੋ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹਦੇ ਨਾਲ ਖਾਲਸਾ ਪੰਥ ਸਾਜਿਆ ਸੀ, ਜਿਹਦੇ ਹਰ ਰੋਜ਼ ਅਨੰਦਪੁਰ ਸਾਹਿਬ ਅੱਜ ਵੀ ਦਰਸ਼ਨ ਕਰਾਏ ਜਾਂਦੇ ਨੇ। ਇਹ ਸਾਡਾ ਖੰਡਾ। ਤੁਸੀਂ ਦੇਖੋ TV ਦੀ ਸਕਰੀਨ ਤੇ ਪੈਰਾਂ ਥੱਲੇ ਲਤੜਿਆ ਜਾ ਰਿਹਾ। ਬਾਬਾ ਦੀਪ ਸਿੰਘ ਦੀ ਫੋਟੋ ਦੇ ਥੱਲੇ ਦੇਖੋ ਲਤੜਿਆ ਜਾ ਰਿਹਾ। ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਦੇ ਤੇ ਅਸੀਂ ਬਹੁਤ ਹੀ ਵਾਰੀ ਜੁੱਤੀਆਂ ਮਾਰ ਚੁੱਕੇ ਹਾਂ। ਗੁਰਦੁਆਰੇ ਦੀਆਂ ਕਮੇਟੀਆਂ ਨੂੰ ਪੁੱਛ ਚੁੱਕੇ ਹਾਂ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਪਰ ਅੱਜ ਦੁਨੀਆ ਤੇ ਸਾਰੇ ਮਰ ਮੁੱਕ ਗਏ ਨੇ, ਕੋਈ ਨਹੀਂ ਬੋਲਦਾ। ਸਾਡੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ ਇਹਨਾਂ ਪਾਪੀਆਂ ਕੰਜਰਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ। ਜਿੰਨੀਆਂ ਵੀ ਜਥੇਬੰਦੀਆਂ ਨੇ ਦੁਨੀਆ ਤੇ, ਜੋ ਸਿੱਖ ਜਥੇਬੰਦੀਆਂ ਕਹਾਉਂਦੀਆਂ ਨੇ, ਆਪਣੀ ਦਾਲ ਰੋਟੀ ਗੁਰੂ ਦੀ ਗੋਲਕ ਚੋਂ ਚਲਾਉਂਦੀਆਂ ਨੇ, ਉਹਨਾਂ ਅੱਗੇ ਬੇਨਤੀ ਕੀਤੀ ਸੀ ਇਹ, ਜੋ ਅੱਜ ਤੁਹਾਡੇ ਅੱਗੇ ਹੱਥ ਜੋੜ ਕੇ ਕਰ ਰਿਹਾ, ਉਹਨਾਂ ਅੱਗੇ ਵੀ ਹੱਥ ਜੋੜ ਕੇ ਪਹਿਲਾਂ ਕੀਤੀ ਸੀ, ਪਰ ਕੋਈ ਨਹੀਂ ਬੋਲਿਆ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਗੁਰੂ ਸਾਹਿਬ ਨੇ ਸਾਜਿਆ ਸੀ। ਦੇਖੋ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਅੱਜ ਗੁਰੂ ਦੀ ਇਹ ਸੰਗਤ ਤੇ ਜਿਹੜਾ ਬ੍ਰਿਟਿਸ਼ ਹਕੂਮਤ ਦਾ ਡਿਜ਼ਾਈਨ ਕੀਤਾ ਹੋਇਆ, ਬਣਾਇਆ ਹੋਇਆ ਪਟਿਆਲੇ ਵਾਲੇ ਰਾਜਿਆਂ ਦੇ ਲਈ ਤੇ ਉਹਨਾਂ ਨੇ ਫੌਜ ਦੇ ਲਈ, ਜੋ ਉਹਨਾਂ ਦੇ ਲਈ ਫੌਜ ਲੜਦੀ ਸੀ, ਉਹਦੇ ਲਈ ਇੱਕ ਲੋਗੋ ਤਿਆਰ ਕੀਤਾ ਸੀ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਉਸ ਨੂੰ ਖੰਡਾ ਬਣਾ ਕੇ ਗੁਰਦੁਆਰਿਆਂ 'ਚ ਪੇਸ਼ ਕਰ ਦਿੱਤਾ ਉਹ ਸਮੇਂ ਬ੍ਰਿਟਿਸ਼ ਹਕੂਮਤ ਨੇ ਤੇ ਉਹ ਸਮੇਂ ਜਿਹੜੇ ਗਦਾਰ ਗੁਰਦੁਆਰਿਆਂ ਦੇ ਵਿੱਚ ਸੀਗੇ ਕਮੇਟੀਆਂ 'ਚ, ਉਹਨਾਂ ਨੇ। ਉਸ ਤੋਂ ਬਾਅਦ ਕਾਰ ਸੇਵਾ ਦੇ ਨਾਂ ਦੇ ਉੱਤੇ ਇਹ ਧੜਾ ਧੜ ਪ੍ਰਿੰਟ ਕਰ ਦਿੱਤਾ ਲੋਗੋ ਦੀਵਾਰਾਂ ਦੇ ਉੱਤੇ, ਗੁੰਮਟਾਂ ਦੇ ਉੱਤੇ, ਪਰ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਨਹੀਂ ਹੈਗਾ। ਇਹ ਅੱਜ ਲੋਗੋ ਨੂੰ ਲਤੜਿਆ ਜਾ ਰਿਹਾ ਪੈਰਾਂ ਦੇ ਨਾਲ। ਤੁਸੀਂ TV ਦੀ ਸਕਰੀਨ ਤੇ ਦੇਖੋ ਕਿ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ, ਉਹਨਾਂ ਦੇ ਪੈਰਾਂ ਦੇ ਥੱਲੇ ਪਟਿਆਲੇ ਵਾਲੇ ਰਾਜਿਆਂ ਦਾ ਝੰਡਾ ਤੇ ਪਟਿਆਲੇ ਵਾਲੇ ਰਾਜਿਆਂ ਦਾ ਹੀ ਲੋਗੋ ਆ, ਜੋ ਪੈਰਾਂ ਥੱਲੇ ਲਤੜਿਆ ਜਾ ਰਿਹਾ। ਅੱਜ ਇਹ ਸਵਾਲ ਪੁੱਛਿਆ ਜਾਂਦਾ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਲੰਮਿਆਂ ਸਮਿਆਂ ਤੋਂ ਪੁੱਛਿਆ ਜਾ ਰਿਹਾ ਹੈ, ਕਈ ਸਾਲਾਂ ਤੋਂ, ਕਿ ਭਾਈ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਇਹਨੂੰ ਝੰਡਿਆਂ ਤੇ ਕਿਉਂ ਲਾਇਆ? ਤੁਸੀਂ ਕੀ ਗੁਰੂਆਂ ਦੇ ਖੰਡੇ ਨੂੰ ਬਦਲ ਸਕਦੇ ਹੋ? ਕੀ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰ ਸਕਦੇ ਹੋ? ਕਿਉਂ ਤੁਸੀਂ ਇਦਾਂ ਦਾ ਇੱਕ ਟੋਏ ਜਿਹਾ ਬਣਾ ਕੇ ਅੰਮ੍ਰਿਤ ਤਿਆਰ ਕਰਦੇ ਹੋ, ਥੱਲਿਓਂ ਚੌੜਾ ਉੱਤੋਂ ਚੌੜਾ, ਉਹਦੇ ਨਾਲ ਕੀ ਫਿਰ ਖਾਲਸੇ ਸਜਣਗੇ ਜਾਂ ਬਹਿਰੂਪੀਏ ਬਣਨਗੇ? ਹੁਣ ਤੁਸੀਂ ਬਹਿਰੂਪੀਆਂ ਨੂੰ ਬਣਾ ਰਹੇ ਹੋ, ਉੱਥੇ ਕੁਰਹਿਤਾਂ ਦੱਸ ਰਹੇ ਹੋ ਬ੍ਰਿਟਿਸ਼ ਹਕੂਮਤ ਦੀਆਂ ਲਿਖੀਆਂ ਹੋਈਆਂ, ਬ੍ਰਿਟਿਸ਼ ਹਕੂਮਤ ਦਾ ਹੀ ਦਿੱਤਾ ਹੋਇਆ ਟੋਏ, ਉਹਦੇ ਨਾਲ ਤੁਸੀਂ ਅੰਮ੍ਰਿਤ ਤਿਆਰ ਕਰਦੇ ਹੋ। ਗੁਰੂ ਦੀ ਇਹ ਸੰਗਤੇ ਇਸ ਲੋਗੋ ਦੇ ਉੱਤੇ ਤੁਹਾਨੂੰ ਅੱਗੇ ਦਿਖਾਉਂਦੇ ਆ, ਦੇਖ ਲਓ ਕਿ ਜੁੱਤੀ ਵੀ ਲਾਈ ਜਾਂਦੀ ਆ, ਫੇਰ ਵੀ ਕੋਈ ਬੋਲਦਾ ਨਹੀਂ। ਫਿਰ ਜਿੰਨੀਆਂ ਜਥੇਬੰਦੀਆਂ ਨੇ ਦੁਨੀਆ ਤੇ, ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਮੂਹਰੇ ਉਹਨਾਂ ਦੇ ਰੱਖ ਰੱਖ ਕੇ ਇਹ ਲੋਗੋ ਨੂੰ ਜੁੱਤੀ ਲਾ ਲਾ ਕੇ ਉਹਨਾਂ ਤੋਂ ਪੁੱਛਿਆ ਜਾਂਦਾ, ਕੋਈ ਨਹੀਂ ਬੋਲਦਾ। ਅਲੱਗ-ਅਲੱਗ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਤੁਸੀਂ ਫੋਟੋਆਂ ਦੇਖ ਲਓ, ਉਹਨਾਂ ਨੂੰ ਗਧੇ ਬਣਾਇਆ, ਗਧੇ ਬਣਾ ਕੇ ਮੂਹਰੇ ਲੋਗੋ ਲਾ ਕੇ ਫੇਰ ਜੁੱਤੀ ਲਾਈ, ਫੇਰ ਨਹੀਂ ਬੋਲੇ। ਤੁਹਾਨੂੰ ਸਾਰੀਆਂ ਹੀ ਫੋਟੋਆਂ ਦਿਖਾ ਰਹੇ ਹਾਂ। ਅਲੱਗ-ਅਲੱਗ ਤਰੀਕੇ ਦੇ ਨਾਲ ਵਿਰੋਧ ਕੀਤਾ ਵੀ ਕੋਈ ਬੋਲੂਗਾ, ਕੋਈ ਬੋਲੂਗਾ, ਕੋਈ ਬੋਲੂਗਾ, ਪਰ ਕੋਈ ਨਹੀਂ ਬੋਲਿਆ। ਹੁਣ ਤੁਸੀਂ ਗੁਰੂ ਦੀ ਇਹ ਸੰਗਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਆਪਣੇ ਖਾਲਸੇ ਨੂੰ, ਉਹ ਦੇਖ ਲਓ, ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਉਹ ਸਮੇਂ ਦੀਆਂ ਫੋਟੋਆਂ ਨੇ, ਤੁਹਾਨੂੰ ਦਿਖਾ ਰਹੇ ਹਾਂ, ਧਿਆਨ ਦੇ ਨਾਲ ਦੇਖ ਲਓ। ਇਹ ਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਜੋ ਕਿ ਬ੍ਰਿਟਿਸ਼ ਹਕੂਮਤ ਨੇ 1930 ਤੋਂ ਬਾਅਦ ਦੇ ਵਿੱਚ ਉਤਾਰ ਦਿੱਤਾ ਸੀ। ਉਤਾਰ ਕੇ ਉਹਨਾਂ ਨੇ ਪਟਿਆਲੇ ਵਾਲੇ ਰਾਜਿਆਂ ਦਾ ਜੋ ਪੀਲੇ ਰੰਗ ਦਾ ਝੰਡਾ ਸੀ, ਉਹਦੇ ਤੇ ਲੋਗੋ ਲਾ ਕੇ ਉਹਨਾਂ ਨੇ ਉਹ ਗੁਰਦੁਆਰਿਆਂ 'ਚ ਚੜ੍ਹਾ ਦਿੱਤਾ। ਉਦੋਂ ਤੋਂ ਲੈ ਕੇ ਅੱਜ ਤੀਕਰ ਗੁਰਦੁਆਰਿਆਂ 'ਚ ਬੇਅਦਬੀ ਹੁੰਦੀ ਆ। ਕੰਜਰਾਂ ਦੇ ਝੰਡੇ ਨੂੰ ਚੱਕ ਕੇ ਅੱਗੇ ਚੱਲਦੇ ਨੇ ਪੰਜ ਪਿਆਰੇ ਬਣਾ ਕੇ, ਪੰਜ ਪਿਆਰੇ ਕਹਿੰਦੇ ਨੇ ਉਹਨਾਂ ਨੂੰ, ਪਰ ਹੱਥ ਦੇ ਵਿੱਚ ਕੀ ਹੁੰਦਾ? ਕੰਜਰਾਂ ਦੇ ਝੰਡੇ ਪਟਿਆਲੇ ਵਾਲਿਆਂ ਦੇ ਉੱਤੇ ਲਾਇਆ ਹੋਇਆ ਉਹਨਾਂ ਦਾ ਲੋਗੋ। ਫੇਰ ਕਹਿੰਦੇ ਨੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਕਿੱਡਾ ਵੱਡਾ ਪਾਪ, ਘੋਰ ਪਾਪ ਕਰਦੇ ਨੇ ਇਹ ਸ਼ਬਦ ਬੋਲ ਕੇ ਵੀ ਕੀ ਪੰਥ ਮਹਾਰਾਜ ਪਟਿਆਲੇ ਵਾਲੇ ਰਾਜੇ ਨੇ? ਕੀ ਉਹ ਅੰਗਰੇਜ਼ ਨੇ ਪੰਥ ਮਹਾਰਾਜ? ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਤੁਸੀਂ ਤਾਰ ਦਿੱਤੇ। ਤੁਹਾਨੂੰ ਸਬੂਤ ਦਿਖਾ ਰਹੇ ਹਾਂ, ਤੁਹਾਨੂੰ ਖੰਡਾ ਦਿਖਾ ਰਹੇ ਹਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ, ਪਰ ਤੁਸੀਂ ਮੰਨਣ ਨੂੰ ਤਿਆਰ ਨਹੀਂ। ਫਿਰ ਤੁਸੀਂ ਬੋਲਦੇ ਨਹੀਂ ਵੀ ਜੇ ਤੁਸੀਂ ਕਹਿੰਦੇ ਹੋ ਕਿ ਇਹ ਨਿਸ਼ਾਨ ਸਾਹਿਬ ਆ, ਤੁਹਾਡੇ ਕਹਿਣ ਦੇ ਮੁਤਾਲਕ ਕਿ ਪਟਿਆਲੇ ਵਾਲਿਆਂ ਦਾ ਝੰਡਾ ਹੀ ਨਿਸ਼ਾਨ ਸਾਹਿਬ ਆ, ਫਿਰ ਇਹ ਤੇ ਜੁੱਤੀ ਲਾਈ ਜਾਂਦੀ ਆ, ਫਿਰ ਕਿਉਂ ਨਹੀਂ ਵਿਰੋਧ ਕਰਦੇ? ਵੀ ਫਿਰ ਵਿਰੋਧ ਕਰੋ, ਬੋਲੋ ਫਿਰ ਵੀ ਜੁੱਤੀ ਕਿਉਂ ਲਾਉਂਦੇ ਹੋ? ਵਿਰੋਧ ਕਰਨ ਦਾ ਤਾਂ ਤੁਹਾਡਾ ਹੱਕ ਬਣਦਾ, ਕਿਉਂਕਿ ਗੁਰੂ ਸਾਹਿਬ ਨੇ ਇਦਾਂ ਦਾ ਸਿੰਘ ਨਹੀਂ ਸਾਜਿਆ ਸੀ, ਇਦਾਂ ਦਾ ਬਹਿਰੂਪੀਆ ਨਹੀਂ ਸਾਜਿਆ ਸੀ। ਖਾਲਸਾ ਪੰਥ ਸਾਜਿਆ ਸੀ ਚੜ੍ਹਦੀ ਕਲਾ ਵਾਲਾ, ਜੋ ਸੱਚ ਤੇ ਹੱਕ ਦੀ ਆਵਾਜ਼ ਉਠਾਏਗਾ, ਬੋਲੇਗਾ। ਕੀ ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਦੇ ਖੰਡੇ ਬਦਲ ਕੇ ਬੈਠੇ ਹੋ? ਕੀ ਤੁਸੀਂ ਗੁਰੂਆਂ ਤੋਂ ਵੱਡੇ ਹੋ ਗਏ ਹੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਗੁਰੂਆਂ ਦੇ ਤੁਸੀਂ ਖੰਡੇ ਬਦਲ ਦਵੋ? ਤੁਹਾਡੇ ਕੋਲੇ ਇੰਨੀ ਪਾਵਰ ਆ ਗਈ ਆ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਬਦਲ ਦਵੋ? ਹੁਣ ਗੁਰੂ ਦੀ ਇਹ ਸੰਗਤ ਤੁਹਾਡੀ ਕਚਹਿਰੀ ਦੇ ਵਿੱਚ ਇਹ ਫੈਸਲਾ ਲੈ ਕੇ ਆਂਦਾ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਹ ਫੈਸਲੇ ਨੂੰ ਸਹੀ ਢੰਗ ਨਾਲ ਕਰੋਗੇ, ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹੋਗੇ ਕਿ ਗੁਰੂਆਂ ਦੇ ਨਿਸ਼ਾਨ ਸਾਹਿਬ ਚੜ੍ਹਾਵੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ, ਜਿਹੜੇ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦੇ, ਉਹੀ ਨਿਸ਼ਾਨ ਸਾਹਿਬ ਚੜ੍ਹਨ। ਜਿਹੜਾ ਲੋਗੋ ਅੱਜ ਰੁਮਾਲਿਆਂ ਤੇ, ਗੁੰਮਟਾਂ ਤੇ, ਝੰਡਿਆਂ ਤੇ ਲਾਇਆ ਹੋਇਆ, ਇਹਨੂੰ ਉਹ ਤਾਰਨ। ਇਹ ਹੁਣ ਗੁਰੂ ਦੀ ਸੰਗਤ ਫੈਸਲਾ ਕਰੂਗੀ। ਤੁਹਾਡੀ ਕਚਹਿਰੀ 'ਚ ਇਹ ਫੈਸਲਾ ਲੈ ਕੇ ਆਂਦਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਸੰਗਤ ਰੱਬ ਦਾ ਰੂਪ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।